ਬਿਲਕੁਲ ਪੰਜਾਬ ਦੇ ਅੰਦਰ ਜਿਹੜਾ ਕਣਕ ਦੀ ਖਰੀਦ ਦੇ ਮਤਲਬ ਸਿਲਸਿਲੇ ਦੇ ਤਾਦ ਅੱਜ ਮੈਂ ਫਿਰ ਆਪਣੀ ਦਾਣਾ ਮੰਡੀ ਤਾਰਾਗੜ ਦੇ ਵਿੱਚ ਆਇਆ ਸੋ ਡੇ ਬਾਏ ਡੇ ਜਿਹੜਾ ਵੀਟ ਦੀ ਪ੍ਰੋਕੂਰਮੈਂਟ ਦਾ ਸੀਜ਼ਨ ਆ ਉਹ ਪੀਕ ਤੇ ਜਾ ਰਿਹਾ ਸਾਰੇ ਪੰਜਾਬ ਦੇ ਅੰਦਰ ਹੀ ਸੋ ਹੁਣ ਤੱਕ ਪੰਜਾਬ ਦੀਆਂ ਮੰਡੀਆਂ ਦੇ ਵਿੱਚ 28 ਲੱਖ ਐਮਪੀ ਦੇ ਕਰੀਬ ਜਿਹੜੀ ਉਹ ਅਰਾਈਵਲ ਪਹੁੰਚੀ ਆ ਔਰ ਇਹਦੇ ਵਿੱਚੋਂ 24.5 ਲੱਖ ਦੇ ਕਰੀਬ ਜਿਹੜੀ ਆ ਉਹ ਅਸੀਂ ਖਰੀਦ ਚੁੱਕੇ ਆ ਤੇ ਲਗਭਗ 2500 ਕਰੋੜ ਰੁਪਈਆ ਜਿਹੜਾ ਉਹ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਜੋ ਐਮਐਸਪੀ ਦੇ ਮੁਤਾਬਕ ਬਣਦਾ ਉਹ ਪਾਇਆ ਜਾ ਚੁੱਕਿਆ ਸੋ ਲਗਾਤਾਰ ਮਾਨਜੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਇਹ ਹਦੇਸ ਹੈ ਕੀ ਪ੍ਰਗੋਰਨਮੈਂਟ ਦੇ ਦੌਰਾਨ ਮੰਡੀ ਦੇ ਅੰਦਰ ਕਿਸਾਨ ਨੂੰ ਮਜ਼ਦੂਰ ਨੂੰ ਆਰਤੀ ਨੂੰ ਕਿਸੇ ਕਿਸੇ ਨੂੰ ਦਿੱਕਤ ਨਾ ਹੋਵੇ ਇਹਦੇ ਲਈ ਲਗਾਤਾਰ ਜੋ ਪ੍ਰਬੰਧ ਕੀਤੇ ਹੋਣਾ ਦਾ ਮੈਂ ਖੁਦ ਮੰਡੀਆਂ ਚ ਜਾ ਕੇ ਮੇਰੀ ਸਾਰੀ ਜਿਹੜੇ ਮੇਰੇ ਅਫੀਸਰ ਸਾਹਿਬਾਨ ਨੇ ਉਹ ਵੀ ਲਗਾਤਾਰ ਪਲ-ਪਲ ਦੀ ਨਿਗਰਾਨੀ ਰੱਖ ਰਹੇ ਆ ਸੋ ਜਿਹੜਾ ਸਾਨੂੰ ਕੇਂਦਰੀ ਬੋਲ ਦੇ ਲਈ 124 ਲੱਖ ਐਮਪੀ ਦਾ ਟਾਰਗੇਟ ਮਿਲਿਆ ਔਰ ਜਿਸ ਕਿਸਮ ਦੀ ਬੰਪਰ ਫਸਲ ਪੰਜਾਬ ਦੀ ਮੰਡੀਆਂ ਚ ਆ ਰਹੀ ਹੈ ਮੈਨੂੰ ਲੱਗਦਾ ਵੀ ਅਸੀਂ ਬੜਾ इजीली ਉਹ ਟਾਸਕ ਵੀ ਪੂਰਾ ਕਰਾਂਗੇ ਉਹ ਜਿਹੜੀ ਇਹ ਬਾਂਪੜ ਫਸਲ ਆ ਰਹੀ ਹੈ ਇਹ ਜਿੱਥੇ ਕਿਸਾਨ ਨੂੰ ਇਹਦਾ ਲਾਭ ਹੈਗਾ ਉਹਦੇ ਨਾਲ ਦੇ ਨਾਲ ਜਿਹੜਾ ਕੇਂਦਰੀ ਪੋਲ ਦੇ ਅੰਦਰ ਵੀ ਇੱਕ ਵੱਡਾ ਹਿੱਸਾ ਐਕਸਟਰਾ ਜਿਹੜਾ ਉਹ ਪੰਜਾਬ ਤੋਂ ਜਾਊਗਾ ਸੋ ਲਗਾਤਾਰ ਪੰਜਾਬ ਦੇ ਅੰਦਰ ਵਕ-ਵਕ ਜਿਹੜੀਆਂ ਮੰਡੀਆਂ ਨੇ ਚਾਹੇ ਉਹ ਰੋਪੜ ਦੀ ਮੰਡੀ ਹੋਵੇ ਬੰਗੇ ਦੀ ਮੰਡੀ ਹੋਵੇ ਚਾਹੇ ਉਹ ਖੜ ਦੀ ਮੰਡੀ ਹੋਵੇ ਜਾਂ ਹੋਰ ਜਿੱਥੇ ਤੇ ਮੈਂ ਪੰਜਾਬ 'ਚ ਗਿਆ ਜਾਂ ਅੱਜ ਮੈਂ ਪਠਾਨਕੋਟ ਜ਼ਿਲ੍ਹੇ 'ਚ ਆਇਆ ਜੋ ਕਿਸੇ ਕਿਸਮ ਦੀ ਦਿੱਕਤ ਜਿਹੜੀ ਉਹ ਕਿਸਾਨ ਨੂੰ ਨਹੀਂ ਆ ਰਹੀ ਤੇ ਸਾਡਾ ਜੋ ਵਾਅਦਾ ਸਰਕਾਰ ਦਾ ਕਿ 24 ਘੰਟੇ ਦੇ ਵਿੱਚ ਵਿੱਚ ਜਿਹੜੀ ਉਹ ਪੇਮੈਂਟ ਉਹ ਕਿਸਾਨ ਦੇ ਖਾਤੇ 'ਚ ਪਾਵਾਂਗੇ ਸੋ ਕਿਸਾਨ ਵੀਰਾਂ ਨੂੰ ਅਪੀਲ ਆ ਕਿ ਚੜਦੀ ਕਲਾ ਚਾਹਣ ਅਸੀਂ ਸਾਰੇ ਪ੍ਰਬੰਧ ਕੀਤੇ ਆ ਚਾਹੇ ਬਾਰਦਨ ਦਾ ਸਵਾਲ ਆ ਚਾਹੇ ਕਰੇਟਾ ਦਾ ਚਵਾਲ ਆ ਚਾਹੇ ਤਰਪਾਲਾਂ ਦਾ ਸਵਾਲ ਆ ਹਰੇਕ ਤਰ੍ਹਾਂ ਦੇ ਪ੍ਰਬੰਧ ਕਰਕੇ ਅਸੀਂ ਜਿਹੜਾ ਆ ਉਹ ਕਿਸਾਨ ਦਾ ਕੱਲਾ ਕੱਲਾ ਦਾਣਾ ਮੰਡੇ 'ਚ ਚੱਕਾ ਬਿਲਕੁਲ ਪੰਜਾਬ ਦੇ ਅੰਦਰ ਜਿਹੜਾ ਕਣਕ ਦੀ ਖਰੀਦ ਦੇ ਮਤਲਬ ਸਿਲਸਿਲੇ ਦੇ ਤਹਿਤ ਅੱਜ ਮੈਂ ਫਿਰ ਆਪਣੇ ਦਾਣਾ ਮੰਡੀ ਤਾਰਾਗੜ ਦੇ ਵਿੱਚ ਆਇਆ ਸੋ ਡੇ ਬਾਏ ਡੇ ਜਿਹੜਾ ਵੀਟ ਦੀ ਪ੍ਰੋਕurement ਦਾ ਸੀਜ਼ਨ ਆ ਉਹ ਪੀਕ ਤੇ ਜਾ ਰਿਹਾ ਸਾਰੇ ਪੰਜਾਬ ਦੇ ਅੰਦਰ ਹੀ ਸੋ ਹੁਣ ਤੱਕ ਪੰਜਾਬ ਦੀਆਂ ਦੇ ਵਿੱਚ 28 ਲੱਖ ਮੀਟ ਦੀ ਕਰੀਬ ਜਿਹੜੀ ਉਹ ਅਰਾਈਵਲ ਪਹੁੰਚੀ ਆ ਔਰ ਇਹਦੇ ਵਿੱਚੋਂ 24 ਲੱਖ ਦੇ ਕਰੀਬ ਜਿਹੜੀ ਆ ਉਹ ਅਸੀਂ ਖਰੀਦ ਚੁੱਕੇ ਆ ਤੇ ਲਗਭਗ 2500 ਕਰੋੜ ਰੁਪਈਆ ਜਿਹੜਾ ਉਹ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਜੋ ਐਮਐਸਪੀ ਦੇ ਮੁਤਾਬਕ ਬਣਦਾ ਉਹ ਪਾਇਆ ਜਾ ਚੁੱਕਿਆ ਸੋ ਲਗਾਤਾਰ ਮਾਨਜੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਇਹ ਹਦੇਸ ਹੈ ਕਿ ਪ੍ਰਗੋਰਨਮੈਂਟ ਦੇ ਦੌਰਾਨ ਮੰਡੀ ਦੇ ਅੰਦਰ ਕਿਸਾਨ ਨੂੰ ਮਜ਼ਦੂਰ ਨੂੰ ਆਰਤੀ ਨੂੰ ਕਿਸੇ ਕਿਸੇ ਨੂੰ ਦਿੱਕਤ ਨਾ ਹੋਵੇ ਇਹਦੇ ਲਈ ਲਗਾਤਾਰ ਜੋ ਪ੍ਰਬੰਧ ਕੀਤੇ ਹੋਣਾ ਦਾ ਮੈਂ ਖੁਦ ਮੰਡੀਆਂ 'ਚ ਜਾ ਕੇ ਮੇਰੀ ਸਾਰੀ ਜਿਹੜੇ ਮੇਰੇ ਅਫੀਸਰ ਸਾਹਿਬਾਨ ਨੇ ਕੋਈ ਵੀ ਲਗਾਤਾਰ ਪਲ-ਪਲ ਦੀ ਨਿਗਰਾਨੀ ਰੱਖ ਰਹੇ ਆ ਸੋ ਜਿਹੜਾ ਸਾਨੂੰ ਕੇਂਦਰੀ ਪੋਲ ਦੇ ਲਈ 124 ਲੱਖ ਐਮਪੀ ਦਾ ਟਾਰਗੇਟ ਮਿਲਿਆ ਔਰ ਜਿਸ ਕਿਸਮ ਦੀ ਬੰਪਰ ਫਸਲ ਪੰਜਾਬ ਦੀ ਮੰਡੀਆਂ 'ਚ ਆ ਰਹੀ ਹੈ ਮੈਨੂੰ ਲੱਗਦਾ ਵੀ ਅਸੀਂ ਬੜਾ इजीली ਉਹ ਟਾਸਕ ਵੀ ਪੂਰਾ ਕਰਾਂਗੇ ਉਹ ਜਿਹੜੀ ਬੰਪੜ ਫਸਲ ਆ ਰਹੀ ਹੈ ਇਹ ਜਿੱਥੇ ਕਿਸਾਨ ਨੂੰ ਇਹਦਾ ਲਾਭ ਹੈਗਾ ਉਹਦੇ ਨਾਲ ਦੀ ਨਾਲ ਜਿਹੜਾ ਕੇਂਦਰੀ ਪੋਲ ਦੇ ਅੰਦਰ ਵੀ ਇੱਕ ਵੱਡਾ ਹਿੱਸਾ ਐਕਸਟਰਾ ਜਿਹੜਾ ਉਹ ਪੰਜਾਬ ਤੋਂ ਜਾਊਗਾ ਸੋ ਲਗਾਤਾਰ ਪੰਜਾਬ ਦੇ ਅੰਦਰ ਵਕ-ਵਕ ਜਿਹੜੀਆਂ ਮੰਡੀਆਂ ਨੇ ਚਾਹੇ ਉਹ ਰੋਪੜ ਦੀ ਮੰਡੀ ਹੋਵੇ ਬੰਗੇ ਦੀ ਮੰਡੀ ਹੋਵੇ ਚਾਹੇ ਉਹ ਖਰੜ ਦੀ ਮੰਡੀ ਹੋਵੇ ਜਾਂ ਹੋਰ ਜਿੱਥੇ ਤੇ ਮੈਂ ਪੰਜਾਬ ਚ ਗਿਆ ਜਾਂ ਅੱਜ ਮੈਂ ਪਠਾਨਕੋਟ ਜ਼ਿਲ੍ਹੇ ਚ ਆਇਆ ਸੋ ਕਿਸੇ ਕਿਸਮ ਦੀ ਦਿੱਕਤ ਜਿਹੜੀ ਉਹ ਕਿਸਾਨ ਨੂੰ ਨਹੀਂ ਆ ਰਹੀ ਤੇ ਸਾਡਾ ਜੋ ਵਾਅਦਾ ਸਰਕਾਰ ਦਾ ਕਿ 24 ਘੰਟਿਆਂ ਦੇ ਵਿੱਚ ਵਿੱਚ ਜਿਹੜੀ ਉਹ ਪੇਮੈਂਟ ਉਹ ਕਿਸਾਨ ਦੇ ਖਾਤੇ 'ਚ ਪਾਵਾਂਗੇ ਸੋ ਕਿਸਾਨ ਵੀਰਾਂ ਨੂੰ ਅਪੀਲ ਆ ਕਿ ਤੜਦੀ ਕਲਾ ਚਾਹਣ ਅਸੀਂ ਸਾਰੇ ਪ੍ਰਬੰਧ ਕੀਤੇ ਆ ਚਾਹੇ ਬਾਰਦਨ ਦਾ ਸਵਾਲ ਆ ਚਾਹੇ ਕਰੇਟਾਂ ਦਾ ਚਵਾਲ ਆ ਚਾਹੇ ਤਰਪਾਲਾਂ ਦਾ ਸਵਾਲ ਆ ਹਰੇਕ ਤਰ੍ਹਾਂ ਦੇ ਪ੍ਰਬੰਧ ਕਰਕੇ ਅਸੀਂ ਜਿਹੜਾ ਆ ਉਹ ਕਿਸਾਨ ਦਾ ਕੱਲਾ ਕੱਲਾ ਦਾਣਾ ਮੰਡੀ 'ਚ ਚੱਕਾ